ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਸ਼ਹਿਰ ਫਰੀਦਕੋਟ, ਫਰੀਦਕੋਟ ਸ਼ਹਿਰ ਦਾ ਜਿਹੜਾ ਪੇਂਡੂ ਏਰੀਆ ਮੰਨਿਆ ਜਾਂਦਾ ਹੁੰਦਾ, ਦਿਹਾਤੀ ਏਰੀਆ ਆਪਾਂ ਕਹਿ ਦਿੰਨੇ ਆ। ਫਰੀਦਕੋਟ ਤੋਂ ਚਹਿਲ ਵਾਲੀ ਸੜਕ ਦੇ ਉੱਤੇ ਘਰ ਆਉਂਦੇ ਆ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਹੈ। ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਇੱਥੇ ਹੁੰਦੇ ਆ। ਮੱਝਾਂ ਬਹੁਤ ਹੁੰਦੀਆਂ, ਗਾਵਾਂ ਵੀ ਰੂਟੀਨ 'ਚ ਆਉਂਦੀਆਂ। ਅੱਜ ਦੋ ਗਾਵਾਂ ਦੋਸਤੋ ਬਾਈ ਨੇ ਵਿਕਾਊ ਕੀਤੀਆਂ। ਇੱਕ ਜਰਸੀ ਨਸਲ, ਜੇ ਕੋਈ ਭਰਾ ਜਰਸੀ ਨੂੰ ਪਸੰਦ ਕਰਦਾ ਉਹਨਾਂ ਵਾਸਤੇ ਸੋਹਣੀ ਜਰਸੀ ਹੈ। ਦਿਨ ਤਾਂ ਹਜੇ ਲਊਗੀ ਸੂਣ ਦੇ ਵਿੱਚ, ਪਰ ਢਾਂਚਾ ਰੰਗ ਰੂਪ ਸੋਹਣਾ ਹੈ। ਇਹਦੇ ਨਾਲ ਇੱਕ HF ਨਸਲ 'ਚ ਪੈਂਦੀ ਵੈੜ, ਇਹ ਵੀ ਫੋਰ ਸੇਲ ਹੈ, ਸੋਹਣੀ ਵੈੜ ਹੈ ਵੀ। ਇਹਦਾ ਵੀ ਜੇ ਆਪਾਂ ਥਣ ਦੇ ਸਾਈਜ਼ ਦੀ ਗੱਲ ਕਰਦੇ ਹਾਂ ਤਾਂ ਬਿਲਕੁਲ ਹੱਥੀਂ ਚੁਆਈ ਵਾਲਾ ਦਿਸਦਾ ਹੈ, ਸੋਹਣਾ ਰੰਗ ਰੂਪ ਹੈ, ਸੋਹਣੇ ਢਾਂਚੇ ਦੀ ਹੈ। ਸੋ ਨਗ ਦੋਸਤੋ ਦੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਕਰਨਾ ਹੱਕ ਹੈ। ਤੁਸੀਂ ਆਪਦੀ ਸਮਝ ਨਾਲ ਖਰੀਦੋਗੇ ਤੇ ਤਸੱਲੀ ਕਰਕੇ ਖਰੀਦਿਓ। ਆਓ ਬਾਈ ਤੋਂ ਜਾਣਕਾਰੀ ਲਈਏ ਪਹਿਲਾਂ HF ਤੇ ਫਿਰ ਤੁਹਾਨੂੰ ਜਰਸੀ ਗਾਂ ਦਿਖਾਉਣੇ ਆ। ਆਇਓ ਬਾਈ ਸਾਹਮਣੇ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਪ੍ਰਦੀਪ, ਅੱਜ ਦੋ ਗਾਵਾਂ ਦਿਖਾ ਰਹੇ ਆ ਜਿਹੜੀਆਂ ਵਿਕਾਊ।
ਹਾਂਜੀ ਵੀਰੇ।
ਜਿਹੜੀ HF ਆ ਬਾਈ, ਇਹ ਕਿੰਨਵਾਂ ਸੂਆ ਸੂੰਦੀ?
ਇਹ ਦੂਜਾ ਸੂਆ ਸੂੰਦੀ ਵੀਰੇ।
ਕਿੰਨੇ ਕੁ ਦਿਨ ਲਊਗੀ?
ਇਹਦੇ 26 ਤਰੀਕ ਨੂੰ ਦਿਨ ਪੂਰੇ ਵੀਰੇ।
ਠੀਕ ਹੈ। ਅੱਛਾ, ਕੀ ਰੇਟ ਰਹੂਗਾ ਇਹਦਾ?
ਇਹਦਾ 1,32,000 ਰੁਪਇਆ ਮੰਗਦੇ ਵੀਰੇ।
1,32,000।
ਹਾਂ।
ਇਹਦੀ ਸੀਮਨ ਡਿਟੇਲ ਸਾਰੀ ਮਿਲ ਜੂਗੀ?
ਸਭ ਕੁਝ ਹੈਗਾ ਵੀਰੇ, ਦੋਵਾਂ ਦਾ ਹੈਗਾ, ਪ੍ਰੋਪਰ ਹੈਗਾ।
ਖੋਲੀ ਇਹਨੂੰ। ਸੋ ਦੋਸਤੋ, ਪਹਿਲਾਂ ਆਪਾਂ HF ਤੋਰ ਕੇ ਦਿਖਾਉਣੇ ਆ। 1,32,000 ਡਿਮਾਂਡ ਹੈ। 25 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਤਰੀਕ ਅੱਜ ਜਿਹੜੀ ਹੈਗੀ ਆ ਉਹ ਮੇਰੇ ਖਿਆਲ ਚ 12 ਤਰੀਕ। ਸੋ ਅਜੇ 12-13 ਦਿਨ ਬਾਕੀ ਹੈ। ਢਾਂਚਾ ਬਹੁਤ ਸੋਹਣਾ ਦੱਸੋ, ਹਵਾਨਾ ਫਿਕਸ ਰੱਖੂਗੀ, ਚੰਗਾ ਰੱਖੂਗੀ। ਮੈਨੂੰ ਜੋ ਖਾਸ ਚੀਜ਼ ਦਿਸਦੀ ਹੈ ਇਹਦੇ ਥਣ ਦਾ ਸਾਈਜ਼ ਤੇ ਇਹਦਾ ਸਟਰਕਚਰ। ਬਾਕੀ ਤੁਸੀਂ ਆਪ ਆ ਕੇ ਵੇਖਿਓ, ਪਾਸ ਕਰਿਓ ਜੇ। ਹੁਣ ਫੇਰ ਸਾਈਡ ਤੋਂ ਤੁਰਦੀ ਗਾਂ ਦੇਖੋ, ਇਦਾਂ ਦਾ ਇਹਦਾ ਸਟਰਕਚਰ ਹੈ। ਥਣ ਇਹਦੇ ਹੱਥੀਂ ਚੁਆਈ ਵਾਲੇ ਆ, ਬਾਕੀ ਪਾਸ ਤੁਸੀਂ ਕਰ ਲਓਗੇ। ਪ੍ਰਦੀਪ, ਇੱਕ ਗੇੜਾ ਹੋਰ ਕਢਾਈ ਬਈ ਇਹਦਾ ਵਾਪਸ। ਦੋਨਾਂ ਸਾਈਡ ਤੋਂ ਦੋਸਤੋ ਥਣ ਹਵਾਨਾ ਇਹਦਾ ਦੇਖ ਲਓ, ਤੁਹਾਨੂੰ ਕਲੀਅਰ ਹੋ ਜਾਊਗਾ ਇਹਦਾ ਕਿੱਦਾਂ ਦਾ ਸਟਰਕਚਰ ਹੈ। ਸੋ ਇਹ ਪਹਿਲੇ ਨੰਬਰ ਦੇ ਉੱਤੇ ਆਪਾਂ ਤੋਰ ਰਹੇ ਹਾਂ ਦੱਸੋ ਗਾਂ ਨੂੰ। ਬਿਲਕੁਲ ਹੱਥੀਂ ਚੁਆਈ ਵਾਲਾ ਥਣ ਤੇ ਸੋਹਣਾ ਹਵਾਨਾ ਬਣਾਊਗੀ। ਦਿਨ ਹਜੇ ਬਹੁਤ ਪਏ ਆ। 1,32,000 ਡਿਮਾਂਡ ਹੈ। ਪੋਲੀ ਚੁਆਈ ਦੀ ਨਿਕਲੂਗੀ, ਜਿਹੜਾ ਥਣ ਦਾ ਸਾਈਜ਼ ਉਹ ਤੋਂ ਆਈਡੀਆ ਹੋ ਰਿਹਾ।
ਬਾਕੀ ਦੋਵੇਂ ਸਾਈਡ ਬਹਿ ਕੇ ਚੋਂਦੇ ਰਹੇ ਆ ਬਾਈ।
ਠੀਕ ਹੈ।
ਪਹਿਲਾਂ ਤਾਂ ਦੁੱਧ 28 29 ਕਿਲੋ ਸੀਗਾ, ਤੇ ਐਤਕੀ 30 ਤੋਂ ਪਲੱਸ ਪਾਊਗੀ ਦੁੱਧ ਵੀਰੇ।
ਠੀਕ ਹੈ। ਠੀਕ ਹੈ। ਸੋ ਦੋਸਤੋ, ਦੁੱਧ ਚੰਗਾ ਦੇਊਗੀ, ਪਰ ਦੁੱਧ ਹਮੇਸ਼ਾ ਤੁਹਾਡੀ ਸੇਵਾ ਦਾ ਹੈ। ਥਣ ਬਹੁਤ ਸੋਹਣੇ ਹੈ, ਹਵਾਨਾ ਤੁਸੀਂ ਇਹਦਾ ਦੇਖ ਹੀ ਲਿਆ। ਇੱਕ ਹੋਰ ਵੈੜ ਜਰਸੀ। ਪ੍ਰਦੀਪ, ਇਹਦਾ ਸੂਆ ਕਿੰਨਵਾਂ ਬਾਈ?
ਇਹ ਵੀ ਦੂਜਾ ਹੀ ਸੂੰਦੀ ਵੀਰੇ।
ਇਹਦੇ ਕਦੋਂ ਦਿਨ ਪੂਰੇ ਹੋਣਗੇ?
ਇਹਦੇ 21 ਤਰੀਕ ਨੂੰ ਦਿਨ ਪੂਰੇ ਵੀਰੇ।
21 ਨੂੰ, ਮਤਲਬ ਅੱਜ 9 ਕੁ ਦਿਨ ਬਾਕੀ ਹੈ।
ਹਾਂ, 9-10 ਦਿਨ ਰਹਿੰਦੇ, ਉੱਤੇ ਵੀ ਲੈ ਜਾ ਸਕਦੀ ਵੀਰੇ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਪ੍ਰਦੀਪ?
ਇਹਦਾ ਮੁੱਲ 75 ਕਰਦੇ ਵੀਰੇ, 72,000 ਦੀ ਦਵਾਂਗੇ।
ਖੋਲੀਂ ਬਾਈ। 72,000 ਚ ਇੱਕ ਸੋਹਣੀ ਜਰਸੀ ਮਿਲ ਜੂਗੀ। ਹਵਾਨੇ ਤੇ ਨਾੜਾਂ ਇਹਦੇ ਬਹੁਤ ਸੋਹਣੀਆਂ ਦੱਸੋ। ਬਾਕੀ ਦੁੱਧ ਇਹ ਕਿੰਨਾ ਕੁ ਦੇਊਗੀ ਉਹ ਤੁਹਾਡੀ ਸਮਝ ਹੈ, ਤੁਹਾਡੀ ਸੇਵਾ ਹੈ। ਪਸ਼ੂ ਦੋਨੇ ਹੀ ਆਪੋ ਆਪਣੀ ਨਸਲ ਦੇ ਵਿੱਚ ਸੋਹਣੇ ਆ। ਐਚਐਫ ਗਾਂ ਬਹੁਤ ਸੋਹਣੀ ਲੱਗਦੀ ਹੈ ਦੇਖਣ ਨੂੰ, ਬਾਕੀ ਇਹ ਜਰਸੀ ਤੁਸੀਂ ਦੇਖ ਸਕਦੇ ਹੋ, ਪਿਓਰ ਜਰਸੀ ਨਸਲ। ਇਹਦਾ ਵੀ ਥਣ ਹੱਥੀਂ ਚਵਾਈ ਵਾਲਾ, ਹਵਾਨਾ ਫਿਕਸ ਹੋਊਗਾ। ਹਜੇ 9-10 ਦਿਨ ਬਾਕੀ ਹੈ, ਦਿਨ ਕਈ ਵਾਰ ਪਸ਼ੂ ਉੱਤੇ ਵੀ ਲੈ ਜਾਂਦਾ, ਪਰ ਤੁਸੀਂ ਅੱਜ ਦੇ ਹਿਸਾਬ ਤੇ ਰੁੱਖ ਦੇਖ ਲਿਓ। 72,000 ਇਹਦੀ ਡਿਮਾਂਡ ਬਾਈ ਨੇ ਰੱਖੀ ਹੈ ਦੋਸਤੋ। ਮਾਣ ਤਾਣ ਹੋ ਜਾਂਦਾ ਹੁੰਦਾ ਥੋੜਾ ਬਹੁਤ, ਆਪਾਂ ਨੂੰ ਪਤਾ ਰੇਟ ਫਿਕਸ ਨਹੀਂ ਹੁੰਦੇ। ਜੇ ਵੈਸੇ ਵੇਖੀਏ ਤਾਂ 2,04,000 ਜੋੜੇ ਦੀ ਡਿਮਾਂਡ ਬਣਦੀ ਹੈ। ਇਕੱਠੀਆਂ ਖਰੀਦ ਲਿਓ, ਜਿਹਨੂੰ ਜਰਸੀ ਤੇ ਐਚਐਫ ਦੋਨੇ ਹੀ ਰੱਖਣੀਆਂ ਚਾਹੁੰਦਾ ਕੋਈ ਵੀਰ, ਤਾਂ ਮਾਣ ਤਾਣ ਵੱਧ ਹੋ ਜਾਊਗਾ, ਕੁਛ ਰੇਟ 'ਚ ਫਰਕ ਵੱਧ ਪੈ ਜਾਊਗਾ। ਬਾਕੀ ਕੱਲਾ ਕੱਲਾ ਪਸ਼ੂ ਖਰੀਦਣਾ ਤਾਂ ਵੀ ਆਪਸ਼ਨਲ ਹੈ, ਤੁਸੀਂ ਖਰੀਦ ਸਕਦੇ ਹੋ। ਥਣ ਜਰਸੀ ਦੇ ਵੀ ਹੱਥੀਂ ਚਵਾਈ ਵਾਲੇ ਆ, ਢਾਂਚੇ ਸੋਹਣੇ ਆ, ਇਹਦਾ ਫੇਸ ਦੇਖ ਸਕਦੇ ਹੋ ਜਰਸੀ ਦਾ, ਬਹੁਤ ਸੋਹਣੀ ਲੱਗਦੀ ਹੈ ਦੋਸਤੋ। ਸੋ ਇਹ ਦੋ ਗਾਵਾਂ ਵਿਕਾਊ ਸੀ ਅੱਜ ਦੀ ਵੀਡੀਓ ਦੇ ਵਿੱਚ, ਤੁਸੀਂ ਜਿਹੜਾ ਮਰਜ਼ੀ ਨਗ ਖਰੀਦਿਓ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।